ਇਹ ਤਾਂ ਤੁਸੀਂ ਨੈਗੇਟਿਵ ਰਿਪੋਰਟਿੰਗ ਕਰਨੀ ਹੈ ਭਾਈ ਸਾਹਿਬ ਤਾਂ ਤੁਹਾਡਾ ਮਾਈਂਡ ਸੈਟ ਹੈ ਜਿਹੜੀ ਗੱਲ ਮੈਂ ਤੁਹਾਨੂੰ ਇਹ ਪੁੱਛੀ ਤੁਸੀਂ ਇੰਨੇ ਮੈਨੂੰ ਛੱਡੋ ਇਹਨਾਂ ਬੰਦੇ ਵੀ ਜਾ ਕੇ ਪੁੱਛੋ ਜਿਹੜੇ ਬੈਠੇ ਨੇ ਕਿ ਭਾਈ ਸਾਹਿਬ ਤੁਹਾਨੂੰ ਝੋਨੇ ਦੇ ਸੀਜ਼ਨ 'ਚ ਬਿਜਲੀ ਮਿਲੀ ਤੁਹਾਡੇ ਬੱਚਿਆਂ ਨੂੰ ਨੌکریاں ਬਿਨਾਂ ਪੈਸਿਆਂ ਤੋਂ ਸੱਚ ਲੱਗੋ ਪਿਛਲੇ ਸਰਕਾਰਾਂ ਵਾਲੇ 3 ਮਹੀਨੇ ਪਹਿਲਾਂ ਨੌکریاں ਘਟਤ ਹੁੰਦੇ ਸੀਗੇ ਤੇ ਅਸੀਂ 2.5 ਸਾਲਾਂ 'ਚ 45000 ਨੌکریاں ਜਿਹੜੀਆਂ ਉਹ ਤਈ ਬੈਠੇ ਆ ਚੋਟ ਥੋੜੀ ਜਿਹੀ ਆਪਦੀ ਰਿਪੋਰਟਿੰਗ ਪੱਤਰਕਾਰਤਾ ਦੇ ਵਿੱਚ ਭਾਈ ਸਾਹਿਬ ਥੋੜੀ ਜਿਹੀ ਪੋਜ਼ਿਸ਼ਨ ਲੈ ਕੇ ਵੱਡੀ ਸਮੱਸਿਆ ਸੀਵਰੇਜ ਦੀ ਹੈ ਕੋਈ ਤਾਂ ਰਾਜਨੀਤੀ ਹੁੰਦੀ ਰਹੀ ਹੈ ਲੰਗੇ ਪੈਰੀਂ ਜਿੱਡਰ ਜਾਂਦੇ ਰਹੇ ਉੱਤੇ ਕਦੋਂ ਪੂਰਾ ਹੋ ਗਿਆ ਤੁਹਾਡੇ ਦੀ ਜੀ ਪੂਸਾ ਗਰੀਦ ਤੇ ਦਾ ਆਲਰੇਡੀ ਟੈਂਡਰ ਲੱਗਿਆ ਹੋਇਆ ਹੈ 16 ਤਰੀਕ ਨੂੰ ਟੈਂਡਰ ਉਹਦਾ ਖੁੱਲ ਜੂਗਾ ਤੇ ਕੰਮ ਇਹਦਾ ਚਾਲੂ ਹੋ ਜੂਗਾ ਪੂਰਾ ਕੰਮ ਇਸੇ ਕੰਮ ਦਾ ਸ਼ਕੂ ਪੈ ਤਾਂ ਸ਼ੁਰੂ ਤੋਂ ਹੋਂਦੋ ਜੀ ਹਿੱਤ ਤੱਕ ਦਾ ਹਿੱਤ ਤੱਕ ਦਾ ਟੈਂਡਰ ਨਹੀਂ ਸਿਰ ਕਰੇ ਉਹ ਤਾਂ ਜਦ ਨਹੀਂ ਬਣਾਉਂਦਾ ਮੈਂ ਤੁਹਾਨੂੰ ਦੱਸ ਰਿਹਾ ਕਿ ਟੈਂਡਰ 16 ਤਰੀਕ ਨੂੰ ਬੁੱਲ ਜੂਗਾ ਨਾਲ ਜਿਹੜਾ ਕੰਮ ਚੱਲੂ ਹੋ ਜੂਗਾ ਔਰ ਵਿਦਨ 1 ਇਅਰ ਹੈ ਜਿਹੜਾ ਉਹਦਾ ਕੰਮ ਤੋਂ ਪਹਿਲਾਂ ਕਿਉਂ ਨਹੀਂ ਲੱਗਿਆ ਜੀ ਟੈਂਡਰ ਕੀ ਕਰ ਰਹੇ ਸੀ ਜੀ 2 ਸਾਲ ਪਹਿਲਾਂ ਵੀ ਸਰਕਾਰ ਨੂੰ ਤਾਂ ਪਤਾ ਸੀਗਾ ਜੀ ਉਹ ਤੋਂ ਪਹਿਲਾਂ 75 ਸਾਲ ਕਿਉਂ ਨਾ ਲੱਗਿਆ ਜੀ ਇੱਕ ਮਿੰਟ ਮੇਰੇ ਪਹਿਲਾਂ ਸਰਕਾਰ ਜਨਾਬ ਦੀ ਬਣੀ ਆ ਜੀ ਸਰਕਾਰ ਨੇ ਦੇਖਣਾ ਸੀ ਜੀ ਜੇ ਜਨਾਬ ਦੀ ਸਰਕਾਰ ਬਣੀ ਹੈ ਤਾਂ ਤਾਂ ਹੀ ਜਨਾਬ ਨੇ ਟੈਂਡਰ ਲਵਾਇਆ ਨਾ ਜੀ ਤੇ ਫਿਰ ਸਰਕਾਰ ਨੂੰ ਤਾਂ ਪਹਿਲਾਂ ਵੀ ਪਤਾ ਸੀ ਵੀ ਇੰਨੇ ਸਾਲਾਂ ਤੋਂ ਕ ਟੈਂਸਲ ਮੈਂ ਅਕੀਦ ਤੁਹਾਨੂੰ ਕਹਿ ਰਿਹਾ ਹਾਂ ਕਿ ਤੁਸੀਂ ਇੱਕ ਸਵਾਲ ਰਾਜਾ ਵੜਿੰਗ ਜੀ ਕੋਲ ਜਾ ਕੇ ਪੁੱਛਿਆ ਵੀ ਭਾਈ ਤੁਸੀਂ ਤਿੰਨ ਵਾਰੀ ਐਮਐਲਏ ਰਹੇ ਉਹ ਰਾਜਾ ਵੜਿੰਗ ਜੀ ਨੂੰ ਵੀ ਪੁੱਛਿਆ ਗਿਆ ਮੰਤਰੀ ਸਾਹਿਬ ਤੋਂ ਤੁਹਾਨੂੰ ਤੁਸੀਂ ਦੱਸੋ ਜਨਾਬ ਸ਼ਾਂਤ ਰਹੋ ਅੰਡਰ ਚੈਕਰੋ ਸਵਾਲ ਸਵਾਲ ਜਿੰਨੇ ਮਰਜ਼ੀ ਕਰੋ ਕੋਈ ਪ੍ਰੋਬਲਮ ਨਹੀਂ ਇੱਕ ਇੱਕ ਲੈ ਕੇ ਜਵਾਬ ਦੇ ਕੇ ਜਾਊਂਗਾ ਕੰਮ ਕੰਟੀਨਿਊਸਲੀ ਉਹ ਮੈਂ ਤੁਹਾਨੂੰ ਜੇ ਪੁੱਛਾਂ ਕਿ ਇੱਥੇ ਗਿੱਦੜਵਾ ਹਲਕੇ ਦੇ ਵਿੱਚ ਸਵਕਾਰੀ ਨੌਕੇ ਨੂੰ ਬੱਚਿਆਂ ਨੂੰ ਬਣੀਆ ਗਿੱਦੜਵਾ ਹਲਕੇ ਦੇ ਵਿੱਚ ਜਿਹੜਾ ਬਿਜਲੀ ਹੈ ਬਿਜਲੀ ਨਹੀਂ ਵੱਧ ਹੋਈ ਹੈ ਕਿ ਇਧਰ ਬਾ ਹਲਕੇ ਦੇ ਵਿੱਚ ਅੰਡਰਗਰਾਉਂਡ ਪਾਈਪ ਲਾਈਨਾਂ ਨਹੀਂ ਪਈਆਂ ਇਧਰ ਬਾ ਹਲਕੇ ਦੇ ਵਿੱਚ ਛੱਪੜਾਂ ਦੇ ਕੰਮ ਨਹੀਂ ਚੱਲ ਰਹੇ ਕੰਮ ਸਾਰੇ ਚੱਲ ਰਹੇ ਨੇ ਜੀ ਜਿੱਥੇ ਸਾਡਾ ਐਮ.ਐਲ.ਏ ਹੈਗਾ ਜਾਂ ਨਹੀਂ ਜੀ ਹੈਗਾ ਅਸੀਂ ਇਹ ਤੇਰ ਮੇਰ ਨਹੀਂ ਕਰਦੇ ਹੈਗੇ ਪਰ ਹਾਂ ਡੈਫੀਨਿਟਿਸ ਜਦੋਂ ਕਿਤੇ ਬਾਈ ਇਲੈਕਸ਼ਨ ਹੁੰਦੀ ਹੈ ਉਹ ਤਾਂ ਜਿਹੜੀ ਪੋਲਿਟੀਕਲ ਮੂਵਮੈਂਟ ਐਕਟੀਵਿਟੀ ਜਿਹੜੀ ਉਹ ਵੱਧ ਜਾਂਦੀ ਹੈ ਸੋ ਇਹੀ ਜੇ ਮੈਂ ਕੰਮ ਹੈ ਫਿਰ ਵੀ ਹੋਣੇ ਸੀਗੇ ਇਹ ਮੇਰਾ ਕੰਮ ਹੈ ਜਿਹੜਾ ਉਹ ਰਾਜਨੀਤੀ ਕਰਨਾ ਨਹੀਂ ਹੈਗਾ ਵੀ ਅਸੀਂ ਜਿੱਕਦੀ ਬਿਆਨਬਾਜ਼ੀ ਕਰ ਲਈ ਹੈ ਸਾਨੂੰ ਚਾਹੇ ਬਾਈ ਇਲੈਕਸ਼ਨ ਦੀ ਜੇ ਮੈਂ ਆਪੀ ਗੱਲ ਕਰਾਂ ਜਾਂ ਲਾਡੀ ਢੋਸੀਆਂ ਦੀ ਗੱਲ ਕਰਾਂ ਠੀਕ ਹੈ ਨਾ ਸਾਨੂੰ ਬਾਈ ਇਲੈਕਸ਼ਨ ਕਰਕੇ ਪਾਰਟੀ ਵੱਲੋਂ ਸਰਕਾਰ ਵੱਲੋਂ ਡੀਲੇ ਲੱਗੀਆਂ ਕੰਮ ਪਹਿਲਾਂ ਵੀ ਚੱਲ ਰਹੇ ਸੀਗੇ ਪਰ ਹਾ ਡੈਫੀਨਿਟਲੀ ਜੇ ਮੈਂ ਤੁਹਾਨੂੰ ਕਹਾਂ ਕਿ ਕਲੈਕਟਿਵ ਜਿੱਤੀ ਵਚਨ ਦੀ ਹੁੰਦੀ ਆ ਉਹਦੇ ਨਾਲ ਜਿਵੇਂ ਹੀ ਪਤਾ ਲੱਗਿਆ ਤੇ ਨਾਲ ਦੀ ਵਾਸੀਂ ਐਸਟੀਮੇਟ ਰੌਕ ਟੈਂਡਰ ਨੇ ਜਿਹੜੇ ਉਹ ਲੱਗ ਚੁੱਕੇ ਤੁਸੀਂ ਕਹਿ ਰਹੇ ਹੋ ਜੀ ਪਿਛਲੀਆਂ ਸਰਕਾਰਾਂ ਕੰਮ ਕਰਨ ਨਹੀਂ ਕਰਦੀਆਂ ਸੀ ਕੀ ਐਸ ਸਰਕਾਰ ਨੇ ਸੈਲਰ ਯੂਨੀਅਨ ਲਈ ਕੀ ਕੀਤਾ ਜੀ ਦੱਸੋ ਕੀ ਕੰਮ ਹੈ ਜੀ ਉਹਨਾਂ ਦੀ ਉਹ ਇੰਨਾ ਦੀ ਆਹੀ ਸਰ ਉਹਨਾਂ ਦੀ ਉਹ ਇਥੇ ਰੋਟਾਂ ਸੀ ਜਿਹੜੀ ਉਹ ਇਨ ਪ੍ਰਿੰਸੀਪਲ ਅਸੀਂ ਕਰ ਕੈਬਨਟ ਨੇ ਕਿਹਾ ਉਹ ਉਦੋਂ ਦੀ ਹੋ ਜਾਏਗਾ ਜਿਸ ਦਿਨ ਦੀ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਸਰਕਾਰ ਬਣੀ ਹੈ ਹਰ ਪਿੰਡ ਦੇ ਵਿੱਚ ਹਰ ਹਲਕੇ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਉਹ ਕੰਮ ਚੱਲ ਰਹੇ ਨੇ ਅੱਜ ਗਿੱਦੜਵਾ ਹਲਕੇ ਦੇ 29 ਕਮਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨ ਆਇਆ ਜਿਹਦੇ ਵਿੱਚ 12 ਕਰੋੜ ਦੀ ਲਾਗਤ ਹੈ ਜਿਹੜੀ ਉਹ ਹੋਣ ਜਾ ਰਹੀ ਹੈ ਪਰ ਇਸ ਤੋਂ ਪਹਿਲਾਂ ਵੀ ਕਰੋੜਾਂ ਰੁਪਏ ਦੇ ਕੰਮ ਨੇ ਜਿਹੜੇ ਉਹ ਇਹਨਾਂ ਦੇ ਵਿੱਚ ਚੱਲ ਰਹੇ ਨੇ ਔਰ ਉਹ ਵਾਲੇ ਸਮਝ ਬਾਕੀ ਕੰਮ ਵੀ ਨੇ ਜਿਹੜੇ ਉਹ ਚੱਲਣਗੇ ਸੋ ਬੇਸਿਕਲੀ ਤਾਂ ਅੱਜ 12 ਕੌਂਡ ਦੇ ਵਿਕਾਸ ਦੇ ਕੰਮਾਂ ਦੀ ਸ਼ੁਰੂਆਤ ਹੈ ਜਿਹੜੀ ਉਹ ਕਰਨ ਦੇ ਲਈ ਗਿੱਧਰਵਾ ਹਲਕੇ ਦੇ ਵਿੱਚ ਆਇਆ ਹਾਂ ਸਚਿਵਨੀ ਚੋਣਾ ਤੋਂ ਪਹਿਲਾਂ ਤਾਂ ਨਹੀਂ ਕੋਈ ਕੰਮ ਹੋਇਆ ਜੀ ਨਹੀਂ ਪਹਿਲਾਂ ਦੇ ਕੰਮ ਤਾਂ ਸ਼ੁਰੂ ਤੋਂ ਚੱਲ ਰਹੇ ਨੇ ਜੀ ਉਹ ਪਹਿਲਾਂ ਥੋੜੇ ਮੀਡੀਆ ਦੇ ਸ਼ਾਇਦ ਧਿਆਨ 'ਚ ਨਾ ਆਉਂਦੇ ਹੋਣ ਕੰਮ ਕੰਟੀਨਿਊਸਲੀ ਉਹ ਮੈਂ ਤੁਹਾਨੂੰ ਜੇ ਪੁੱਛਾਂ ਕਿ ਇੱਥੇ ਹੈ ਗਿੱਧਰਵਾ ਹਲਕੇ ਦੇ ਵਿੱਚ ਸਰਕਾਰੀ ਨੌਕਰੀਆਂ ਨੂੰ ਬੱਚਿਆਂ ਨੂੰ ਮਿਲੀਆਂ ਗਿੱਧਰਵਾ ਹਲਕੇ ਦੇ ਵਿੱਚ ਜਿਹੜਾ ਬਿਜਲੀ ਹੈ ਬਿਜਲੀ ਨਹੀਂ ਵੱਧ ਹੋਈ ਹੈ ਕਿ ਕਿਧਰ ਬਾ ਹਲਕੇ ਦੇ ਵਿੱਚ ਅੰਡਰਗਰਾਉਂਡ ਪਾਈਪਲਾਈਨ ਨਹੀਂ ਪਈਆਂ ਕਿਧਰ ਬਾ ਹਲਕੇ ਦੇ ਵਿੱਚ ਛੱਪੜਾਂ ਦੇ ਕੰਮ ਨਹੀਂ ਚੱਲ ਰਹੇ ਕੰਮ ਸਾਰੇ ਚੱਲ ਰਹੇ ਨੇ ਜੀ ਜਿੱਥੇ ਸਾਡਾ ਐਮਐਲਏ ਹੈਗਾ ਜਾਂ ਨਹੀਂ ਕੇਗਾ ਅਸੀਂ ਇਹ ਤੇਰ ਮੇਰ ਨਹੀਂ ਕਰਦੇ ਹੈਗੇ ਪਰ ਹਾਂ ਜਦੋਂ ਕਿਤੇ ਬਾਈ ਇਲੈਕਸ਼ਨ ਹੁੰਦੀ ਹੈ ਉਹ ਤਾਂ ਜਿਹੜੀ politcal movement activity ਜਿਹੜੀ ਉਹ ਵੱਧ ਜਾਂਦੀ ਹੈ ਸੋ ਇਹੀ ਜੇ ਮੈਂ ਕੰਮ ਹੈ ਫਿਰ ਵੀ ਹੋਣੇ ਸੀਗੇ ਫਿਰ ਐਸਾ ਹੋ ਸਕਦਾ ਸੀ ਵੀ ਲਾਸਟ ਤੱਕ ਜਾ ਕੇ ਹੁੰਦੇ ਸਰਕਾਰ ਦੇ ਜਿਵੇਂ ਜੀ ਵੀ ਜਿਹੜੇ 2.5 ਸਾਲ ਰਹਿ ਕੇ ਸਰਕਾਰ ਦੇ ਫਿਰ ਜੇ ਤਾ ਤੁਸੀਂ ਨੈਗੇਟਿਵ ਰਿਪੋਰਟਿੰਗ ਕਰਨੀ ਹੈ ਭਾਈ ਸਾਹਿਬ ਤਾਂ ਤੁਹਾਡਾ ਮਾਈਂਡ ਸੈਟ ਹੈ ਜਿਹੜੀ ਗੱਲ ਮੈਂ ਤੁਹਾਨੂੰ ਇਹ ਪੁੱਛੀ ਤੁਸੀਂ ਇੰਨੇ ਮੈਨੂੰ ਛੱਡੋ ਇਹਨਾਂ ਬੰਦੇ ਵੀ ਜਾ ਕੇ ਪੁੱਛੋ ਜਿਹੜੇ ਬੈਠੇ ਨੇ ਕਿ ਭਾਈ ਸਾਹਿਬ ਤੁਹਾਨੂੰ ਝੋਨੇ ਦੇ ਸੀਜ਼ਨ 'ਚ ਬਿਜਲੀ ਮਿਲੀ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਬਿਨਾਂ ਪੈਸਿਆਂ ਤੋਂ ਸਤਾਟ ਲੱਗੋ ਤੇ ਸਰਕਾਰਾਂ ਵਾਲੇ 3 ਮਹੀਨੇ ਪਹਿਲਾਂ ਨੌਕਰੀਆਂ ਘਟਾ ਦਿੰਦੇ ਸੀਗੇ ਤੇ ਅਸੀਂ 2.5 ਸਾਲਾਂ 'ਚ 45000 ਨੌਕਰੀਆਂ ਜਿਹੜੀਆਂ ਉਹ ਲਈ ਬੈਠੇ ਆ ਚੋ ਥੋੜੀ ਜਿਹੀ ਆਪਦੀ ਰਿਪੋਰਟਿੰਗ ਪੱਤਰਕਾਰਾਂ ਦੇ ਵਿੱਚ ਭਾਈ ਸਾਹਿਬ ਥੋੜੀ ਜਿਹੀ ਪੋਜ਼ੀਸ਼ਨ ਲੈ ਕੇ ਵੱਡੀ ਸਮੱਸਿਆ ਸੀਵਰੇਜ ਦੀ ਹੈ ਕੋਲ ਤਾਂ ਕਿ ਰਾਜਨੀਤੀ ਹੁੰਦੀ ਰਹੀ ਹੈ ਨੰਗੇ ਪੈਰੀਂ ਹੀ ਫੀਲਡਰ ਜਾਂਦੇ ਨੇ ਉੱਤੇ ਕਦੋਂ ਪੂਰਾ ਹੋ ਗਿਆ ਤੁਹਾਡੇ ਦੀ ਜੇ ਬੋਸਾ ਗਰੀਬੀ ਤੇ ਦਾ ਆਲਰੇਡੀ ਟੈਂਡਰ ਲੱਗਿਆ ਹੋਇਆ ਹੈ 16 ਤਰੀਕ ਨੂੰ ਟੈਂਡਰ ਉਹਦਾ ਖੁੱਲ ਜੂਗਾ ਤੇ ਕੰਮ ਇਹਦਾ ਚਾਲੂ ਹੋ ਜਾਊਗਾ ਪੂਰਾ ਕਿਨੇ ਹੋ ਜਾਊਗਾ ਮੈਂ ਤਾਂ ਉਸ ਤੋਂ ਪਹਿਲਾਂ ਸ਼ੁਰੂ ਤੋਂ ਹੋਂਦ ਹੋ ਜੀ ਹਿੱਤ ਤੱਕ ਦਾ ਹਿੱਤ ਤੱਕ ਦਾ ਟੈਂਡਰ ਆਉਣੀ ਸੇ ਕਰੇ ਉੱਪਰ ਤੱਕ ਕਰੀ ਬਰੌਂ ਮੈਂ ਤੁਹਾਨੂੰ ਦੱਸ ਰਿਹਾ ਕਿ ਟੈਂਡਰ 16 ਤਰੀਕ ਨੂੰ ਪੁੱਲ ਜੂਗਾ ਨਾਲ ਜਿਹੜਾ ਕੰਮ ਚੱਲੂ ਹੋ ਜੂਗਾ ਪਰ ਵਿਧਨਵਾਨ ਯਰ ਹੈ ਜਿਹੜਾ ਆਪਾਂ ਕੰਮ ਪਹਿਲਾਂ ਕਿਉਂ ਨਹੀਂ ਲੱਗਿਆ ਜੀ ਟੈਂਡਰ ਕੀ ਕਰ ਰਹੇ ਸੀ ਜੀ 2 ਸਾਲ ਪਹਿਲਾਂ ਵੀ ਸਰਕਾਰ ਨੂੰ ਤਾਂ ਪਤਾ ਸੀਗਾ ਜੀ ਉਹ ਤੋਂ ਪਹਿਲਾਂ 75 ਸਾਲ ਕਿਉਂ ਨਾ ਲੱਗਿਆ ਜੀ ਇੱਕ ਮਿੰਟ ਮੇਰੇ ਪਹਿਲਾਂ ਸਰਕਾਰ ਜਨਾਬ ਦੀ ਬਣੀ ਆ ਜੀ ਸਰਕਾਰ ਨੇ ਦੇਖਣਾ ਸੀ ਜੀ ਜੀ ਜਨਾਬ ਦੀ ਸਰਕਾਰ ਬਣੀ ਤੇ ਤਾਂ ਹੀ ਜਨਾਬ ਨੇ ਟੈਂਡਰ ਲਵਾਇਆ ਨਾ ਜੀ ਫਿਰ ਸਰਕਾਰ ਨੂੰ ਤਾਂ ਪਹਿਲਾਂ ਵੀ ਪਤਾ ਸੀ ਵੀ ਇੰਨੇ ਸਾਲਾਂ ਤੋਂ ਕੰਮ ਨਹੀਂ ਹੋ ਰਿਹਾ ਗਿੱਦੜਪਾਚ ਫਿਰ ਕਿਉਂ ਨਹੀਂ ਹੋਇਆ ਜੀ 2 ਸਾਲ 3 ਸਾਲ ਮੈਂ ਕੀ ਤੁਹਾਨੂੰ ਕਹਿ ਰਿਹਾ ਨਾ ਕਿ ਤੁਸੀਂ ਇੱਕ ਸਵਾਲ ਰਾਜਾ ਵੜਿੰਗ ਜੀ ਕੋ ਜਾ ਕੇ ਪੁੱਛਿਆ ਵੀ ਭਾਈ ਤੁਸੀਂ ਤਿੰਨ ਵਾਰੀ ਐਮਐਲਏ ਰਹੇ ਉਹ ਰਾਜਾ ਵੜਿੰਗ ਜੀ ਨੂੰ ਵੀ ਪੁੱਛਿਆ ਗਿਆ ਮੰਤਰੀ ਸਾਹਿਬ ਤੁਹਾਨੂੰ ਤੁਸੀਂ ਦੱਸੋ ਜਨਾਬ ਸ਼ਾਂਤੀ ਟੰਡਰ ਚਾਹ ਕਰੋ ਸਵਾਲ ਸਵਾਲ ਜਿੰਨੇ ਮਰਜ਼ੀ ਕਰੋ ਕੋਈ ਪ੍ਰੋਬਲਮ ਨਹੀਂ ਇੱਕ ਇੱਕਲੇ ਦਾ ਜਵਾਬ ਦੇ ਕੇ ਜਾਊਗਾ ਪਰ ਬੇਨਤੀ ਇਹ ਹੈ ਕਿ ਜਿਹੜੇ ਇੰਨੇ ਸਾਲਾਂ ਦੇ ਵਿੱਚ ਨਹੀਂ ਹੋਇਆ ਉਸ ਦਿਨ ਕਾਂਗਰਸ ਦੇ ਜਿਸ ਨੇ ਆਇਆ ਸੀਗਾ ਇੱਥੇ 1200 ਤੋਂ ਅੱਸੀ ਬੰਦੇ ਨੂੰ ਮਿਲ ਕੇ ਗਏ ਉਹਨਾਂ ਨੇ ਕੰਮ ਦੱਸਿਆ ਹਨ ਤੇ ਸਭ ਤੋਂ ਵੱਡਾ ਡੈਲੀਗੇਸ਼ਨ ਪਤਾ ਕਿਹਦਾ ਆਇਆ ਸੀਗਾ ਜਿਹੜੇ ਇੱਥੋਂ ਦੇ ਯੂਨੀਸਪਲ ਕਮੇਟੀ ਦੇ ਪ੍ਰਧਾਨ ਨੇ ਉਹਦੇ ਕਾਂਗਰਸ ਦੇ ਐਮਸੀਆਂ ਨੂੰ ਲੈ ਕੇ ਆਏ ਸੀਗੇ ਮੇਰਾ ਸਵਾਲ ਉਹਨਾਂ ਨੂੰ ਇਹ ਸੀਗਾ ਕਿ ਭਾਈ ਸਾਹਿਬ ਤੁਸੀਂ ਮੈਨੂੰ ਦੱਸ ਰਹੇ ਹੋ ਅਸੀਂ ਤਾਂ ਆਪਦਾ ਫਰਜ਼ ਸਮਝ ਕੇ ਕਰਾਵਾਂਗੇ ਹੀ ਪਰ ਅੱਜ ਤੋਂ 3.2 ਸਾਲ ਪਹਿਲਾਂ ਸੀਵਰੇ ਠੀਕ ਸੀਗਾ ਜਦੋਂ ਰਾਜਾ ਵੜਿੰਗ ਜੀ ਮੰਤਰੀ ਸੀਗੇ ਇੱਥੋਂ ਦੇ ਸਰ ਰਾਜਾ ਵੜਿੰਗ ਜੀ ਨੇ ਤਾਂ ਫੁੱਟ ਪਟੀਸ਼ਨ ਧਾਰ ਕਰਤੀ ਹੈ ਜੀ ਸੀਵਰੇਜ ਨੂੰ ਲੈ ਕੇ ਜੀ ਪਟੀਸ਼ਨ ਨਾਲ ਕੰਮ ਚਾਜੂਗਾ ਜੀ ਪਟੀਸ਼ਨ ਨਾਲ ਸਮੋ ਜੇ ਪਟੀਸ਼ਨ ਨਾਲ ਗਿੱਦੜਵਾਲ ਦੇ ਸੀਵਰੇਜ ਦਾ ਕੰਮ ਹੋ ਜਾਊਗਾ ਸਫਾਈ ਹੋਜੂਗੀ ਲੋਕਾਂ ਦੀ ਘਰਾਂ ਦੇ ਵਿੱਚੋਂ ਗੰਦਗੀ ਤੇ ਬਿਮਾਰੀ ਨਿਕਲ ਜੂਗੀ ਫਿਰ ਤਾਂ ਬੜਾ ਸੌਖਾ ਕੰਮ ਲੱਗਦਾ ਨਹੀਂ ਵੀ ਸਰਕਾਰ ਨੂੰ ਆਪਣਾ ਜਿਹੜਾ ਹੈਗਾ ਇਹਦੇ ਤੇ ਜਾਂਚ ਕਰਾਉਣੀ ਚਾਹੀਦੀ ਹੈ ਜਿਹੜਾ ਉਹ ਤੋਂ ਪਹਿਲਾਂ ਕੰਮ ਹੋਇਆ ਚਾਂਸ ਤਾਂ ਕਰਾਵਾਂਗੇ ਕਰਾਵਾਂਗੇ ਪਰ ਪਹਿਲਾਂ ਕੰਮ ਕਰਾ ਲਈਏ ਨਾ ਜੇ ਪਹਿਲਾਂ ਜਾਂਚ ਦੇ ਚੱਕਰ 'ਚ ਪੈ ਗਏ ਤਾਂ ਥੋੜਾ ਕੰਮ ਖੜ ਜੂਗਾ ਇਸ ਪੋਸਟ ਬੋਰਡ ਨੇ ਕੋਈ ਨਹੀਂ ਡਾਇਰੈਕਸ਼ਨ ਦਿੱਤੀ ਮੈਨੂੰ ਕੋਈ ਦਿੱਕਤ ਨਹੀਂ ਹੈ ਕਿ ਮੈਨੂੰ ਤੁਸੀਂ ਕਹਿੰਦੇ ਹੋ ਮੈਨੂੰ ਲਿਸਨ ਕਰਾਉ ਤੋਂ ਮੈਂ ਦੀ ਅਮਰਿਤ ਆਹ ਆਹ ਮੈਂ ਜਿਹੜਾ ਤੁਹਾਨੂੰ ਦਿਖਾ ਕੇ ਆਇਆ ਇਹ ਇਕੱਲੇ-ਕੱਲੇ ਗਿੱਦਰਵਾਦੇ ਇਕੱਲੇ-ਕੱਲੇ ਕੰਮ ਦਾ ਕਿਤਾਬ 'ਚ ਆਹ ਨੇ ਜਿਹੜੇ ਡਿਪਾਰਟਮੈਂਟ ਵਾਈਜ਼ ਕੰਮ ਸਾਡੇ ਕੋਲ ਤਿਆਰ ਨੇ ਆਹ ਜਿਹੜਾ ਮੰਗ ਪੱਤਰ ਸਾਡੇ ਕੋਲ ਸੋਸ਼ਲ ਵਰਕ ਨੂੰ ਸਰ ਜਿਹੜੀ ਰਿਪੋਰਟ ਪੇਸ਼ ਕਰਨੀ ਹੈ ਜੀ ਉਹ ਰਿਪੋਰਟ ਕਰਨੀ ਹੈ ਚੰਗੀ ਗੱਲ ਹੈ ਨਾ ਜੀ ਉਹ ਤਾਂ ਬੈਕਮਾਂ ਕਰੂਗਾ ਵੀ ਜੀ ਕਦੋਂ ਇਹ ਸੀਵਰੇਜ ਪਿਆ ਸੀਗਾ ਉਹਦੇ ਉੱਪਰ ਕਦੋਂ ਕਦੋਂ ਉਹ ਖਰਾਬ ਹੋਇਆ ਕਦੋਂ ਕਦੋਂ ਪੈਸੇ ਲੱਗੇ ਉਹਦੇ ਵਿੱਚ ਇਹ ਤਾਂ ਫਿਰ ਤੁਸੀਂ ਰਿਪੋਰਟਿੰਗ ਕਰੋਗੇ ਕਿ ਕਿੱਥੇ ਪੈਸੇ ਕਿੱਥੇ ਕਿੱਥੇ ਖਾਤੇ ਗਏ ਇਹ ਤਾਂ ਕੋਰਟ ਦਾ ਮਤਲਬ ਹੈ ਨਹੀਂ ਜੀ ਮੇਰਾ ਕੰਮ ਹੈ ਜਿਹੜਾ ਉਹ ਰਾਜਨੀਤੀ ਕਰਨਾ ਨਹੀਂ ਹੈਗਾ ਵੀ ਅਸੀਂ ਜੀ ਕੋਈ ਬਿਆਨਬਾਜ਼ੀ ਕਰ ਲਈਏ ਸਾਨੂੰ ਚਾਹੇ ਬਾਈ ਇਲੈਕਸ਼ਨ ਦੀ ਜੇ ਮੈਂ ਆਪਦੀ ਗੱਲ ਕਰਾਂ ਜਾਂ ਲਾਣੀ ਧੋਸਿਆਂ ਦੀ ਗੱਲ ਕਰਾਂ ਠੀਕ ਹੈ ਨਾ ਸਾਨੂੰ ਬਾਈ ਇਲੈਕਸ਼ਨ ਕਰਕੇ ਪਾਰਟੀ ਵੱਲੋਂ ਸਰਕਾਰ ਵੱਲੋਂ ਡੀਲੇ ਲੱਗੀਆਂ ਕੰਮ ਪਹਿਲਾਂ ਵੀ ਚੱਲ ਰਹੇ ਸੀਗੇ ਪਰ ਹਾ ਡੈਫੀਨਿਟਲੀ ਜੇ ਮੈਂ ਤੁਹਾਨੂੰ ਕਹਾਂ ਕਿ ਇਲੈਕਟਿਵਿਟੀ ਦੀ ਗੱਲ ਨਹੀਂ ਹੁੰਦੀ ਆ ਉਦੇ ਨਾਲ ਜਿਵੇਂ ਹੀ ਪਤਾ ਲੱਗਿਆ ਤੇ ਨਾਲ ਦੀ ਵਾਸੀਂ ਐਸਟੀਮੇਟ ਰੌਕ ਟੈਂਡਰ ਨੇ ਜਿਹੜੇ ਉਹ ਲੱਗ ਚੁੱਕੇ ਸੋ ਇਸ ਕਰਕੇ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਪਟੀਸ਼ਨ ਦੇ ਨਾਲ ਕੰਮ ਹੱਲ ਨਹੀਂ ਹੁੰਦੇ ਉਹਦੇ ਨਾਲ ਇਲਜ਼ਾਮ ਤਰਾਸ਼ਿਆ ਤਾਂ ਜ਼ਰੂਰ ਬੱਚ ਜਾਣਗੇ ਉਹ ਪਟੀਸ਼ਨ ਤੋਂ ਲਈ ਉਹਨਾਂ ਨੇ ਉਹ ਆਪ ਹੀ ਦੱਸਣ ਕਿ 5 ਸਾਲਾਂ ਚ ਉਹਨਾਂ ਨੇ ਕਿਦਰਵਾ ਦੇ ਸੀਰੇ ਤੇ ਲਈ ਕੀ ਕੀਤਾ ਦੱਸ ਦੇਣਾ ਆਪੇ ਤੁਹਾਨੂੰ ਮਤਲਬ ਪੰਜਾਬ ਦੇ ਖਜ਼ਾਨੇ ਦੇ ਹਾਲਾਤ ਕਿਸ ਤਰ੍ਹਾਂ ਦੇ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੇ ਹਾਲਾਤ ਲਖੋ ਇਸ ਤਰ੍ਹਾਂ ਜਿਵੇਂ ਪਿਛਲੇ ਸਰਕਾਰਾਂ ਜੋ ਛੱਡ ਗਈਆਂ بڑے بڑے ਕਰਜ਼ਾ ਸੀ ਜਿਹੜਾ ਉਹ ਛੱਡ ਗਿਆ ਹਾਲਾਤ ਜਿਹੜੇ ਉਹ ਅਸੀਂ ਉਹਨੂੰ ਡੈਫੀਨਿਟਲੀ ਇੰਪਰੂਵ ਕਰਨ ਲੱਗੇ ਹੋયા ਜੇ ਆਪਾਂ ਗੱਲ ਕਰ ਲਈਏ ਜਿਹੜੀ ਰੈਵਨਿਊ ਕਲੈਕਸ਼ਨ ਦੀ ਉਹ ਪਿਛਲੇ ਸਮੇਂ ਨਾਲੋਂ ਹਰੇਕ ਮਹੀਨੇ ਦੇ ਵਿੱਚ ਹੀ ਉਹ ਵਧੀਆ ਆਪਾਂ ਡੈਫੀਨਿਟਲੀ ਇਸ ਕੱਤੋਂ ਸੀ ਜਿਹੜੋਂ ਪਿੱਛੇ ਸਰਕਾਰਾ ਇੰਨਾ ਜੜ ਗਿਆ ਉਹਨੂੰ ਮੈਨੇਜ ਕਰਨ ਲੱਗੇ ਹੋਇਆ ਕੁਝ ਜਿਹੜੇ ਰੈਵਨਿਊ ਮੋਬਿਲਾਈਜੇਸ਼ਨ ਦੇ ਫੈਸਲੇ ਜਿਹੜੇ ਉਹ ਕੱਲ ਸਰਕਾਰ ਵੱਲੋਂ ਲੈ ਵੀ ਗਏ ਨੇ ਪਰ ਐਟ ਦ ਸੇਮ ਟਾਈਮ ਆ ਉਹ ਇਸ ਕਰਕੇ ਵੀ ਸਮਝ ਨਹੀਂ ਨੇ ਕਿਉਂਕਿ ਇਹਨੇ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਸਟੇਟ ਵਿੱਚ ਇਸ ਤਰ੍ਹਾਂ ਪੈਟਰੋਲ ਦੀ ਜਿਹੜਾ ਰੇਟ ਵਾਜਾ ਭਾਰਨ ਦੇ ਮੋਖਾਂ ਉੱਪਰ ਕਿਉਂ ਵਧਾਣਾ ਪੈ ਗਿਆ ਇਸੇ ਨਹੀਂ ਤੁਸੀਂ ਸੋ ਜੇ ਇੱਕ ਮਿੰਟ ਦੇ ਦੇ ਤੁਸੀਂ ਪਲੀਜ਼ ਟ੍ਰਾਈ ਟੂ ਅੰਡਰਸਟੈਂਡ ਸਰਕਾਰ ਕਿਵੇਂ ਚੱਲਦੀ ਹੈ ਸਰਕਾਰ ਜਿਵੇਂ ਕਿਸੇ ਨੇ ਘਰ ਚਲਾ ਲਿਆ ਜਾਂ ਵਪਾਰ ਚਲਾ ਲਿਆ ਉਹਵੇਂ ਚੱਲਣੀ ਹੁੰਦੀ ਹੈ ਨਾ ਵੀ ਇੱਕ ਪਾਸੇ ਪੈਸਾ ਕਮਾਈ ਆਉਣੀ ਹੈ ਤੇ ਦੂਜੇ ਪਾਸੇ ਉਹ ਲੋਕਾਂ ਦੇ ਡਿਵੈਲਪਮੈਂਟ ਤੇ ਕੰਮਾਂ ਤੇ ਲਾਉਣੀ ਹੈ ਕਹਿੰਦਾ ਜੀ ਹੁਣ ਜਦੋਂ ਲੋਕਾਂ ਨੂੰ ਚਾਹੇ ਖੇਤੀ ਹੈ ਚਾਹੇ ਡੋਮੈਸਟਿਕ ਹੈ ਬਿਜਲੀ ਫ੍ਰੀ ਮਿਲ ਰਹੀ ਹੈ ਟਰਾਂਸਪੋਰਟ ਫ੍ਰੀ ਮਿਲ ਰਹੀ ਹੈ ਹੈਲਥ অর ਐਜੂਕੇਸ਼ਨ ਫ੍ਰੀ ਮਿਲ ਰਹੀ ਹੈ ਕਿਤੇ ਨਾ ਕਿਤੇ ਦਾ ਰੈਵਨਿਊ ਕਲੈਕਸ਼ਨ ਸਿਸਟਮ ਚਾਹੀਦਾ ਹੈ ਨਾ ਸੋ ਇਸ ਕਰਕੇ ਜਿਹੜਾ ਮਿਨਿਮਲ ਜੇ ਸੁਪੋਜ਼ ਜੇ ਸੁਪੋਜ਼ ਤੁਸੀਂ ਇਹਦੀ ਗੱਲ ਕੀਤੀ ਆ ਟੈਕਸੇਸ਼ਨ ਦੀ ਗੱਲ ਕੀਤੀ ਆਪਾਂ ਉਹਦੇ ਕੱਲ ਟੈਕਸ ਲੱਗਿਆ ਤੁਹਾਡੇ ਜਿਹੜੇ 7 ਕਿਲੋਵੋਲਟ ਦੇ ਜਿਹੜੇ ਸੀਗੇ ਜਿਨ੍ਹਾਂ ਦਾ ਕਨੈਕਸ਼ਨ ਹੈ ਆਲਰੇਡੀ ਜਿਹੜੇ ਬੰਦੇ ਨੂੰ 600 ਯੂਨਿਟ ਫ੍ਰੀ ਮਿਲ ਰਹੀ ਹੈ ਉਹਨੂੰ ਡਬਲ ਸਬਸਿਡੀ ਕਿਵੇਂ ਮਿਲੇ ਪਰ ਇੱਕ ਚੀਜ਼ ਹੋਰ ਫ੍ਰੀ ਦੇਣ ਦੀ ਗੇ ਜੋਬ ਨਹੀਂ ਜ਼ਰੂਰੀ ਜੀ ਹਰ ਬੰਦੇ ਨੂੰ ਜੋਬ ਨਹੀਂ ਮਿਲਦੀ 42 ਦਾ ਹਰ ਬੰਦੇ ਨੂੰ ਕਿਵੇਂ ਮਿਲ ਸਕਦੇ ਜੀ ਬੰਦਾ ਜੀ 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 ਜ ਕਿਨੇ ਵੀ ਲੋਕ ਕਿਸੇ ਮੈਨਿਸ ਨਹੀਂ ਮਿਲਦਾ ਤੁਹਾਡਾ ਚੈਨਲ ফলো ফলো ਸੁਣੋ ਤੁਹਾਡਾ ਚੈਨਲ ਮੈਂ ਦੱਸਿਆ ਸਾਰੇ ਪੰਜਾਬ ਨੂੰ ਨੌਕਰੀ ਦੇ ਸਕਦਾ ਮੈਂ ਕਹਿੰਦਾ ਪਰ ਜਿਹੜੀ ਫਰੀ ਤੇ ਪੈਸੇ ਲਾਏ ਜਾ ਸਕਦੇ ਆ ਉਹ ਪ੍ਰਾਈਵੇਟ ਵੀ ਤਾਂ ਕੁਝ ਕੀਤਾ ਜਾ ਸਕਦਾ ਚੱਲਦੀ ਰਹੇ ਜੀ ਆਪਾਂ ਚੱਲ ਹੀ ਰਿਹਾ ਉਹ ਗਿਣਤੀ ਜੀ ਨਹੀਂ ਲਾਉਂਦੀ ਤੁਹਾਡੇ ਮੰਤਰੀ ਸਾਹਿਬ ਸ਼ੈਲਰਾਂ ਨੂੰ ਲੈ ਕੇ ਆ ਗਏ ਸ਼ੈਲਰਾਂ ਨੇ ਮੰਤਰੀ ਸਾਹਿਬ ਸ਼ੈਲਰਾਂ ਨੂੰ ਲੈ ਕੇ ਆ ਸ਼ੈਲਰਾਂ ਦੇ ਵਿੱਚ ਸਪੇਸ ਹੈ ਨਹੀਂ ਜੀ ਝੋਨਾ ਲਾਣ ਨੂੰ ਤੇ ਜਨਾਬ ਸ਼ੈਲਰ ਦੁਆਰਾ ਵੀ ਇਸ ਪੇ ਆਪਣਾ ਝੋਨਾ ਲਾਣ ਪਿੱਛੇ ਤਿਆਰੀ ਹੋ ਗਈ ਇਹਦੇ ਇਹਦੇ ਬਾਰੇ ਆ ਪ੍ਰੋਬਲਮ ਹੈ ਕਿ ਕਿਉਂਕਿ ਸਬੇਜ ਦੀ ਫਲੋਟੇਜ ਆਏ ਤੇ ਉਦੇ ਵਾਸਤੇ ਸਰਕਾਰ ਲੱਗੀ ਹੋਈ ਹੈ ਔਰ ਪਿਛਲੇ ਦਿਨਾਂ ਚ ਘਟਾਰੂ ਚਰਚੀ ਜਿਹੜੇ ਸਾਡੇ ਮੰਤਰੀ ਉਹ ਸੈਂਟਰ ਸਰਕਾਰ ਨੂੰ ਮਿਲ ਕੇ ਆਏ ਨੇ ਸਰ ਤੁਸੀਂ ਕਹਿ ਰਹੇ ਹੋ ਜੀ ਪਿਛਲੀਆਂ ਸਰਕਾਰਾਂ ਕੰਮ ਕਰ ਨਹੀਂ ਕਰਦੀਆਂ ਸੀ ਕੀ ਐ ਸਰਕਾਰ ਨੇ ਸੈਲਰ ਯੂਨੀਅਨ ਲਈ ਕੀ ਕੀਤਾ ਜੀ ਦੱਸੋ ਕੀ ਕੰਮ ਹੈ ਜੀ ਉਹਨਾਂ ਦੀ ਉਹ ਇੰਨਾ ਦੀ ਆਹੀ ਸਰ ਉਹਨਾਂ ਦੀ ਉਹ ਅਸੀਂ ਜਿਹੜੀ ਉਹ ਇਨ ਪ੍ਰਿੰਸੀਪਲ ਅਸੀਂ ਕੱਲ ਕੈਬਨਿਟ ਨੂੰ ਕਿਹਾ ਉਹ ਹੋ ਜੂਗੀ